ਅੱਜ ਦੀ ਵੀਡੀਓ ਇੱਕ ਰਿਐਕਸ਼ਨ ਵੀਡੀਓ ਹੈ ਸਨਮੀਤ ਸਿੰਘ, ਜੋ ਕਿ ਉਹਨਾਂ ਦਾ ਯੂਟਿਊਬ ਚੈਨਲ ਹੈ, ਔਰ ਉਹਨਾਂ ਨੇ ਇੱਕ ਵੀਡੀਓ ਬਣਾਇਆ ਇਸਲਾਮ ਤੇ ਸਿੱਖ ਧਰਮ ਦੇ ਵਿੱਚ similarieties। ਉਹਨਾਂ ਨੇ ਦਸ ਪੁਆਇੰਟ ਰੱਖੇ ਨੇ। ਅੱਜ ਪਹਿਲੇ ਵੀਡੀਓ ਦੇ ਵਿੱਚ ਅਸੀਂ zakat ਬਾਰੇ ਗੱਲ ਕਰਾਂਗੇ ਤੇ ਦਸਵੰਦ ਬਾਰੇ ਗੱਲ ਕਰਾਂਗੇ। ਇਹ ਬਹੁਤ ਸੈਂਸਿਟਿਵ ਵੀਡੀਓ ਹੋਏਗੀ, ਇਸ ਕਰਕੇ ਜੇ ਤੁਹਾਨੂੰ ਲੱਗਦਾ ਦਿਲ ਟੁੱਟ ਸਕਦਾ ਤਾਂ ਪਲੀਜ਼ ਸਾਡਾ ਇਹ ਵੀਡੀਓ ਹੁਣੇ ਬੰਦ ਕਰ ਦਿਓ। ਆਓ ਜੀ ਵੀਡੀਓ ਦੇਖਦੇ ਹਾਂ ਸਨਮੀਤ ਸਿੰਘ ਵੀਰ ਦੀ ਔਰ ਇੱਕ muslim ਪ੍ਰੀਚਰ ਵੀਰ ਦੀ ਵੀਡੀਓ।
ਸਿੱਖੀਜ਼ਮ 'ਚ ਦਸਵੰਦ ਤੇ ਇਸਲਾਮ ਦੇ ਵਿੱਚ ਜ਼ਕਾਤ ਦੋਨੋਂ ਇੱਕ ਹੀ ਕਨਸੈਪਟ ਨੂੰ ਪ੍ਰਮੋਟ ਕਰਦੇ ਨੇ, ਹੈਲਪਿੰਗ ਦਾ ਨੀਡੀ। ਜੇ ਅਸੀਂ ਆਪਣੀ ਵੈਲਥ ਦਾ ਇੱਕ ਹਿੱਸਾ ਜ਼ਰੂਰਤਮੰਦ ਲੋਕਾਂ ਦੇ ਲਈ ਰੱਖਦੇ ਹਾਂ ਤਾਂ ਦੁਨੀਆ 'ਚ ਪਾਵਰਟੀ ਖਤਮ ਹੋ ਸਕਦੀ ਹੈ।
To the poor, to the needy. إنما الصدقات للفقراء والمساكين and those whose hearts are inclined towards Islam, وفي الرقاب, and freeing of slaves. Zakah, obligatory charity, can only be given to Muslims.
ਦੋਨਾਂ ਦੇ ਧਰਮ ਗ੍ਰੰਥ ਕੀ ਲਿਖਦੇ ਹਨ, ਆਓ ਵੇਖੀਏ। ਪਵਿੱਤਰ ਕੁਰਾਨ ਸ਼ਰੀਫ, ਜੋ ਮੁਸਲਮਾਨਾਂ ਦਾ ਧਰਮ ਗ੍ਰੰਥ ਹੈ, ਉਸ ਦੇ ਵਿੱਚ ਮੁਸਲਮਾਨਾਂ ਦਾ ਜੋ ਰੱਬ ਹੈ ਅੱਲਾਹ, ਕੁਰਾਨ ਸ਼ਰੀਫ ਦੇ ਵਿੱਚ ਲਿਖਦੇ ਨੇ ਸੂਰਾ ਤੌਬਾ ਚੈਪਟਰ ਨੌਂ ਵਰਸ ਸੱਠ ਕਿ zakat ਸਿਰਫ ਗਰੀਬ ਮੁਸਲਮਾਨ, ਮਸਕੀਨ ਜਾਂ ਜੋ ਲੋਕ ਮੁਸਲਮਾਨ ਬਣਨਾ ਚਾਹ ਰਹੇ ਨੇ ਉਹਨਾਂ ਦੀ ਹੈਲਪ ਕਰੋ, ਜਾਂ ਤੁਹਾਡੇ ਕੋਲ ਗੁਲਾਮ ਨੇ ਤਾਂ ਉਹਨਾਂ ਦੇ ਵਿੱਚੋਂ ਇੱਕ ਗੁਲਾਮ ਆਜ਼ਾਦ ਕਰ ਦਿਓ। ਇਹ ਵੀ ਇੱਕ ਸੇਵਾ, ਗੁਲਾਮੀ ਖਤਮ ਕਰਨ ਲਈ ਨਹੀਂ, ਸਿਰਫ ਗੁਲਾਮ ਇੱਕ ਆਜ਼ਾਦ ਕਰਨ ਲਈ ਕਿਹਾ ਜਾ ਰਿਹਾ ਤੇ ਸਿਰਫ ਤੇ ਸਿਰਫ ਮੁਸਲਮਾਨ ਦੀ ਹੈਲਪ ਹੋ ਰਹੀ ਹੈ। ਔਰ ਇਸੇ ਤਰ੍ਹਾਂ ਹੀ ਜੇ ਅਸੀਂ ਸਿੱਖਾਂ ਦੇ ਧਰਮ ਗ੍ਰੰਥ ਨੂੰ ਵੇਖਦੇ ਹਾਂ ਤੇ ਸਿੱਖਾਂ ਦੇ ਧਰਮ ਗ੍ਰੰਥ ਦਾ ਜੋ ਰੱਬ ਹੈ, ਵਾਹਿਗੁਰੂ ਜਿਸ ਨੂੰ ਕਹਿੰਦੇ ਨੇ, ਉਹ ਕੀ ਕਹਿ ਰਿਹਾ? ਸੇਵਾ ਕਰਤ ਹੋਏ ਨਿਕਾਮੀ, ਕਿ ਸੇਵਾ ਕਰੋ ਪਰ ਬਿਨਾਂ ਇਹ ਵੇਖਣ ਤੋਂ ਕਿ ਤੁਸੀਂ ਕਿਸ ਦੀ ਹੈਲਪ ਕਰ ਰਹੇ ਹੋ। ਔਰ ਅੱਗੇ ਹੋਰ ਇੱਕ ਥਾਂ ਤੇ ਲਿਖਿਆ, ਘਾਲ ਖਾਏ ਕਿਸ ਹੱਥੋਂ ਦੇ, ਮਿਹਨਤ ਕਰੋ ਤੇ ਕਿਸੇ ਦੀ ਹੈਲਪ ਕਰੋ। ਦੋਨਾਂ ਥਾਵਾਂ ਦੇ ਉੱਤੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਸਿੱਖ ਨੇ ਸਿੱਖ ਦੀ ਹੈਲਪ ਕਰਨੀ। ਇਸ ਕਰਕੇ ਆਪਾਂ ਦੋਨਾਂ ਵੀਡੀਓ ਨੂੰ ਵੇਖ ਲਿਆ ਤੇ ਸਾਨੂੰ ਇਹ ਕਲੀਅਰ ਹੋ ਗਿਆ ਕਿ ਜੋ ਸਮੀਰ ਸਿੰਘ ਵੀਰ ਬੋਲ ਰਹੇ ਨੇ, ਉਹ ਇਸ ਕਰਕੇ ਬੋਲ ਰਹੇ ਨੇ ਕਿ ਸਾਨੂੰ ਇੰਡੀਆ ਦੇ ਵਿੱਚ ਇਹ ਪੜ੍ਹਾਇਆ ਜਾਂਦਾ ਕਿ ਸਾਰੇ ਧਰਮ ਚੰਗੇ ਆ, ਇਨਸਾਨ ਬੁਰੇ ਹੋ ਸਕਦੇ ਨੇ, ਪਰ ਸਾਨੂੰ ਲੱਗਦਾ ਇਨਸਾਨ ਸਾਰੇ ਹੀ ਚੰਗੇ ਹੋ ਸਕਦੇ ਨੇ, ਧਰਮ ਜੇ ਨਹੀਂ ਪੜ੍ਹੇ ਤਾਂ ਆਪਾਂ ਉਹਨਾਂ ਬਾਰੇ ਨਾ ਬੋਲੀਏ ਤਾਂ ਉਹ ਬੈਸਟ ਹੈ, ਕਿ ਧਰਮ ਪਤਾ ਨਹੀਂ ਚੰਗੇ ਹੈ ਕਿ ਮੰਦੇ, ਇਹ ਰੱਬ ਜਾਣਦਾ। ਪਰ ਅਸੀਂ ਬਹੁਤ ਵਾਰ ਵੇਖਦੇ ਹਾਂ ਕਿ ਜਿਨ੍ਹਾਂ ਦੇ ਧਰਮਾਂ ਦੇ ਵਿੱਚ ਮਨਾ ਵੀ ਹੈ ਕਿ ਤੁਸੀਂ ਦੂਸਰੇ ਦੀ ਨਹੀਂ ਹੈਲਪ ਕਰਨੀ, ਉਹ ਬਹੁਤ ਕਰਦੇ ਨੇ। ਔਰ ਇਹ ਬਹੁਤ ਸੋਹਣੀ ਚੀਜ਼ ਹੈ, ਪਰ ਇਹ ਕੋਈ ਨਾਸਤਿਕ ਬੰਦਾ ਵੀ ਹੋਏਗਾ ਉਹ ਵੀ ਕਰੇਗਾ, ਕਿਉਂਕਿ ਕੁਦਰਤ ਵੱਲੋਂ, ਰੱਬ ਵੱਲੋਂ ਇੱਕ ਗਿਫਟ ਹੁੰਦਾ ਕਿਸੇ ਦੀ ਸੇਵਾ ਕਰਨੀ, ਕਿਸੇ ਦੀ ਹੈਲਪ ਕਰਨੀ। ਔਰ ਇਸ ਦੇ ਨਾਲ ਧਰਮ ਦਾ, ਦੀਨ ਦਾ, ਮਜ਼ਹਬ ਦਾ ਕੋਈ ਲੈਣ ਦੇਣ ਨਹੀਂ। ਅੱਜ ਦੇ ਵੀਡੀਓ ਦੇ ਵਿੱਚ ਜੋ ਅਸੀਂ ਵੇਖਿਆ ਕਿ zakat ਸਿਰਫ ਇੱਕ ਮੁਸਲਮਾਨ ਨੂੰ ਦਿੱਤੀ ਜਾ ਸਕਦੀ ਹੈ, ਲੇਕਿਨ ਜੋ ਦਸਵੰਦ ਹੈ ਉਹ ਕਿਸੇ ਦੀ ਵੀ ਹੈਲਪ ਕੀਤੀ ਜਾ ਸਕਦੀ ਹੈ। ਇਹ ਹੈ ਦੋਨਾਂ ਧਰਮਾਂ ਦਾ ਇੱਕ ਫਰਕ, ਜਿਸ ਨੂੰ ਅਸੀਂ ਹੈਲਪ ਦੇ ਤੌਰ ਤੇ ਜਾਂ ਐਟ ਗਿਵ ਦੇ ਤੌਰ ਤੇ ਕਵਾਂਗੇ। zakat, daswand ਤੇ ਇਸ ਦਾ ਫਰਕ। ਧੰਨਵਾਦ ਜੀ ਵੀਡੀਓ ਵੇਖਣ ਲਈ। ਸਾਡੀ ਅਗਲੀ ਵੀਡੀਓ ਗੁਰੂ ਅਰਜਨ ਦਾ ਕਤਲ ਕਿਉਂ ਹੋਇਆ, ਸ਼ਹੀਦੀ ਕਿਉਂ ਹੋਈ, ਇਸ ਦੇ ਪਿੱਛੇ ਕੀ ਇਹ ਰਾਜਸੀ ਕਾਰਨ ਸੀ ਜਾਂ ਇਹ ਧਰਮ ਦੇ ਕਰਕੇ ਹੋਈ, ਔਰ ਯਿਸੂ ਕ੍ਰਾਈਸਟ ਕਦ ਵਾਪਸ ਆਉਣਗੇ, ਬਾਈਬਲ ਇਸ ਬਾਰੇ ਕੀ ਕਹਿੰਦੀ ਹੈ। ਧੰਨਵਾਦ ਜੀ ਵੀਡੀਓ ਵੇਖਣ ਲਈ। ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਮਿਹਰਬਾਨੀ। Thank you. ਖੁਸ਼ ਰਹੋ।